ਵੀਰ ਜੀ, ਸੰਗਰੂਰ ਤੋਂ ਆਇਆ ਸੀ।
ਦਵਾਈ ਮਿਲੀ ਹੈ?
ਦਵਾਈ ਵੀਰੇ ਅੱਧੀ ਮਿਲੀ ਹੈ, ਅੱਧੀ ਕਹਿੰਦੇ ਬਾਹਰੋਂ ਲੈ ਲਓ ਜੀ।
ਇਹ ਕਹਿ ਰਹੇ ਨੇ?
ਹਾਂਜੀ।
ਕਿਹੜੀ ਕਿਹੜੀ ਕਾਹਦੀ ਦਵਾਈ, ਕਾਹਦਾ?
ਦਵਾਈ ਜੀ ਆਹ ਗਲੇ ਦੀ ਹੈ ਜੀ ਮਾਤਾ ਦੀ, ਤੇ ਉਹਨਾਂ ਦੇ ਵਿੱਚੋਂ ਇੱਕ ਹੀ ਮਿਲੀ ਹੈ ਅੰਦਰੋਂ, ਬਸ ਇੱਕੋ ਹੀ ਮਿਲੀ ਹੈ ਜੀ। ਟੋਟਲ 1, 2, 3 ਨਹੀਂ, ਟੋਟਲ ਤਿੰਨ ਚੋਂ ਇੱਕ ਮਿਲੀ ਹੈ ਜੀ।
ਤਿੰਨ ਲਿਖਿਆ, ਤਿੰਨ ਚੋਂ ਇੱਕ ਮਿਲੀ। ਕਿਵੇਂ ਵੇਖਦੇ ਹੋ, ਸਰਕਾਰ ਕਹਿੰਦੀ ਫ੍ਰੀ ਦਵਾਈਆਂ
ਤੁਹਾਡੇ ਸਾਹਮਣੇ ਹੀ ਹੈ ਜੀ।
ਜੀ ਹਾਂ, ਮਿਲ ਕੇ ਅੱਧੀ ਮਿਲਦੀ ਹੈ ਜੀ, ਅੱਧੀ ਬਾਹਰੋਂ ਲਿਖੀ ਹੈ ਡਾਕਟਰ।
ਕੀ ਕਹਿੰਦੇ, ਬਾਹਰੋਂ ਲੈ ਕੇ?
ਹਾਂਜੀ।
ਕੀ ਕਾਰਨ ਕੀ ਦੱਸੋ?
ਇਹ ਨਾ ਵੀ ਉਹ ਕਹਿੰਦੇ ਵੀ ਅੱਧੀ ਬਾਹਰੋਂ ਲਿਖੀ, ਅੱਧੀ ਅੰਦਰੋਂ ਮਿਲ ਜੂਗੀ ਦਵਾਈ।
ਸਰ, ਸਾਨੂੰ ਤਾਂ ਇੱਕ ਹੀ ਮਿਲੀ ਹੈ, ਦੂਸਰੀ ਮਿਲੀ ਨਹੀਂ ਹੈਗੀ। ਕਹਿੰਦੇ ਬਾਹਰੋਂ ਲੈਣੀ ਪਏਗੀ, ਹੈ ਨਹੀਂ ਇੱਥੇ।
ਕਹਿੰਦੇ ਨੇ ਵੀ ਇਹ ਜਿਹੜੀ ਦਵਾਈ ਇੱਕੋ ਲਿਖ ਕੇ ਮਿਲੇਗੀ, ਦੂਜੀ ਬਾਹਰ ਦੀ ਹੈ।
800 ਦੀ ਦਵਾਈ ਲੈ ਕੇ ਆਈਆਂ, ਦੇਖੋ ਉਰੋਂ ਮਿਲੀ ਨਹੀਂ ਅੰਦਰ।
ਉਰੋਂ ਮਿਲੀ ਨਹੀਂ?
ਅੰਦਰੋਂ ਮਿਲ।
ਇਹ ਪ੍ਰਾਈਵੇਟ ਲੈ ਕੇ?
ਹਾਂਜੀ, 800 ਦੀ ਆ ਬਿੱਲ ਕੱਟ।
ਲੈ ਕੇ ਆਏ ਹੋ?
880 ਆਏ ਤੇ ਜੀ, ਉਰੋਂ ਮਿਲੀ ਨਹੀਂ ਹੈਗੀ। ਹੁਣ ਫੇਰ ਇੱਕ ਲਿਖੀ ਆ, ਉਰੋਂ ਲੈ ਕੇ ਜਾਨੀ ਆ।
ਹੁਣ ਸਾਨੂੰ 6-7 ਮਹੀਨੇ ਹੋ ਗਏ, ਮਿਲ ਨਹੀਂ ਰਹੀ ਹੈਗੀ।
ਅੰਦਰ ਨਹੀਂ ਮਿਲਦੀ?
ਨਹੀਂ, ਅੰਦਰ ਨਹੀਂ ਮਿਲ ਰਹੀ।
ਕੱਲ ਮੁੱਖ ਮੰਤਰੀ ਨੇ ਕਿਹਾ 26 ਜਨਵਰੀ ਤੱਕ ਮੁਹੱਈਆ ਕਰਾਓ ਸਾਰੀਆਂ ਦਵਾਈਆਂ।
ਕੁਝ ਨਹੀਂ ਮਿਲਿਆ ਹੈਗਾ ਜੀ ਸਾਨੂੰ।
ਦਰਵਾਜ਼ਾ ਆਪਣੇ ਮੁਲਾਜ਼ਮਾਂ ਲਈ ਜ਼ਰੂਰ ਖੁੱਲ ਰਿਹਾ, ਲੇਕਿਨ ਇਸ ਦਵਾਈਆਂ ਦੇ ਸਵਾਲ ਦੇ ਉੱਪਰ ਇਹ ਦਰਵਾਜ਼ਾ ਨਹੀਂ ਖੁੱਲ ਰਿਹਾ ਔਰ ਇਹ ਪੰਜਾਬ ਦੇ ਲੋਕ ਨੇ ਜਿਹੜੇ ਉਹ ਸਵਾਲ ਕਰ ਰਹੇ ਨੇ। ਇੱਥੋਂ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਮ, ਦਵਾਈ ਹੈ ਨਹੀਂ ਕੀ ਤੁਹਾਡੇ ਕੋਲ? ਦਵਾਈ ਹੈ ਨਹੀਂ ਤੁਹਾਡੇ ਕੋਲ? ਦਵਾਈ ਨਹੀਂ ਹੈਗੀ ਤੁਹਾਡੇ ਕੋਲ? ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇਹ ਸਖਤ ਆਦੇਸ਼ ਕੀਤੇ ਗਏ ਸੀ ਕਿ ਪੰਜਾਬ ਦੇ ਉਹ ਸਾਰੇ ਸਰਕਾਰੀ ਹਸਪਤਾਲ, ਡਿਸਪੈਂਸਰੀਆਂ ਜਿਹਦੇ ਵਿੱਚ ਲੋਕ ਇਲਾਜ ਕਰਾਉਣ ਦੇ ਲਈ ਪਹੁੰਚਦੇ ਨੇ, ਉਹਨਾਂ ਨੂੰ 26 ਜਨਵਰੀ ਤੋਂ ਬਾਅਦ ਜਾਂ 26 ਜਨਵਰੀ ਤੱਕ ਜਿਹੜੀ ਹੈ ਉਹ ਮੁਫਤ ਦਵਾਈਆਂ ਜਿਹੜੀਆਂ ਨੇ ਉਹ ਮੁਹੱਈਆ ਕਰਾਈਆਂ ਜਾਣ। ਭਾਵੇਂ ਟੈਸਟ ਹੋਣ, ਬਾਹਰੋਂ ਵੀ ਅਗਰ ਟੈਸਟ ਹੁੰਦੇ ਤਾਂ ਅਸੀਂ ਟਰਾਈ ਕਰਾਂਗੇ ਕਿ ਬਾਹਰ ਦੇ ਟੈਸਟ ਵੀ ਸਰਕਾਰ ਆਪਣੇ ਵੱਲੋਂ ਕਰਾ ਕੇ ਦੇਵੇ, ਲੋਕਾਂ ਨੂੰ ਕੋਈ ਵੀ ਮੁਸ਼ਕਲਾਂ ਜਿਹੜੀਆਂ ਨੇ ਉਹ ਸਿਹਤ ਸਹੂਲਤਾਂ ਦੇ ਵਿੱਚ ਨਾ ਆਉਣ। ਅੱਜ ਉਸ ਦੀ Reality Check ਕਰ ਲੈਂਦੇ ਹਾਂ ਕਿ ਸਥਿਤੀ ਕੀ ਹੈਗੀ ਹੈ, ਕਿਉਂਕਿ ਆਦੇਸ਼ਾਂ ਨੂੰ ਵੀ 2-3 ਦਿਨ ਦਾ ਸਮਾਂ ਹੋ ਚੁੱਕਾ ਹੈ, ਤਰੀਕ ਵੀ ਨਿਕਲ ਚੁੱਕੀ ਹੈ। ਲੇਕਿਨ ਇਹ ਤਸਵੀਰ ਜਿਹੜੀ ਉਹ ਤੁਸੀਂ ਦੇਖ ਰਹੇ ਹੋ, ਇਹ ਪੰਜਾਬ ਦਾ ਮੰਨਿਆ ਪਰਮੰਦਾ ਹਸਪਤਾਲ ਹੈ, ਰਜਿੰਦਰਾ ਹਸਪਤਾਲ, ਔਰ ਰਜਿੰਦਰਾ ਹਸਪਤਾਲ ਦੇ ਵਿੱਚ ਇਹ ਮੁਫਤ ਦਵਾਈਆਂ ਦੇ ਵਿੱਚ ਲਾਈਨ ਲੱਗੀ ਹੋਈ ਹੈ ਔਰ ਦਵਾਈਆਂ ਲੈਣ ਦੇ ਲਈ ਲੋਕ ਪਹੁੰਚ ਰਹੇ ਨੇਗੇ। ਮਾਤਾ ਜੀ, ਦਵਾਈ ਲੈ ਕੇ ਆਏ ਹੋ, ਮਿਲ ਗਈ ਸਾਰੀ ਦਵਾਈ?
ਨਾ ਜੀ, ਇੱਕ ਮਿਲੀ ਹੈ ਜੀ।
ਕਿੰਨੀਆਂ ਦਵਾਈਆਂ ਲਿਖੀਆਂ ਸੀਗੀਆਂ?
ਚਾਰ ਦਵਾਈਆਂ ਨੇ ਜੀ, ਦੋ ਇੰਜੈਕਸ਼ਨ ਨੇ।
ਕੁਛ ਨਹੀਂ, ਇਸ ਚੋਂ ਕਿੰਨੀ ਕੁ ਦਵਾਈ?
ਇੱਕ ਮਿਲੀ ਹੈ ਜੀ।
ਇੰਜੈਕਸ਼ਨ?
ਨਹੀਂ, ਇੰਜੈਕਸ਼ਨ ਵੀ ਨਹੀਂ ਮਿਲਿਆ ਜੀ।
ਉਹ ਵੀ ਨਹੀਂ ਮਿਲਿਆ?
ਨਹੀਂ ਜੀ।
ਪਹਿਲਾਂ ਵੀ ਕਦੀ ਲਵਾਇਆ ਕਿ ਹੁਣ ਪਹਿਲੀ ਵਾਰ ਲਵਾਇਆ?
ਨਹੀਂ ਜੀ, ਬੇਟੇ ਦੇ ਪਥਰੀ ਦਾ ਦਰਦ ਉੱਠ ਦੀ, ਪਹਿਲੀ ਵਾਰੀ ਆਏ ਆ।
ਪਹਿਲੀ ਵਾਰੀ ਆਏ ਹੋ?
ਹਾਂਜੀ।
ਦਵਾਈ ਇਸ ਚੋਂ ਇੱਕ ਹੀ ਮਿਲੀ?
ਹਾਂਜੀ, ਆ ਮਿਲੀ ਹੈ।
ਬਾਕੀ ਕੀ ਉਮੀਦ ਕੀ ਹੈ, ਬਾਹਰ ਕਿੰਨੇ ਦੀ ਮਿਲਣੀ ਹੈ ਦਵਾਈ ਇਹ?
ਪਤਾ ਨਹੀਂ, ਜੇ ਤਾਂ ਦਿਖਾ ਕੇ ਪਤਾ ਲੱਗੇਗਾ।
ਸਰਕਾਰ ਕਹਿੰਦੀ ਮੁਫਤ ਦਵਾਈ ਦਵਾਂਗੇ।
ਫਿਲਹਾਲ ਤਾਂ ਜੀ ਇੱਕੇ ਮਿਲੀ ਹੈ।
ਇਹ ਤੁਸੀਂ ਟੈਸਟ ਵਗੈਰਾ ਕੋਈ ਲਿਖਿਆ ਇਸ 'ਚ?
ਨਹੀਂ, ਟੈਸਟ ਅਸੀਂ ਅਲਟਰਾਸਾਊਂਡ ਪਹਿਲਾਂ ਕਰਵਾ ਲਿਆ ਸੀਗਾ।
ਕਿੱਥੋਂ ਕਰਾ ਕੇ ਆਏ?
ਬਾਹਰੋਂ ਕਰਵਾ ਲਿਆ ਸੀਗਾ ਉਹ ਤਾਂ।
ਅੰਦਰ?
ਨਹੀਂ, ਉਹ ਤਾਂ ਅਸੀਂ ਪਹਿਲਾਂ ਆਪ ਹੀ ਕਰਵਾ ਲਿਆ ਸੀਗਾ ਵੀ ਕਿਉਂ ਦਰਦ ਹੋਇਆ। ਹਾਂਜੀ।
ਦਵਾਈ ਤੁਹਾਨੂੰ ਇੱਕ ਮਿਲੀ ਹੈ?
ਹਾਂਜੀ।
ਇਹ ਤਸਵੀਰ ਜਿਹੜੀ ਆ ਉਹ ਦੇਖ ਲੈਂਦੇ ਆ ਕਿ ਕਿੱਥੋਂ ਆਏ ਹੋ ਮਾਤਾ?
ਗਦਾਈਆ ਪਿੰਡ ਨਾਭੇ ਕੋਲੋਂ। 800 ਦੀ ਦਵਾਈ ਲੈ ਕੇ ਆਈਆਂ, ਦੇਖੋ ਉਰੋਂ ਮਿਲੀ ਨਹੀਂ ਅੰਦਰ।
ਉਰੋਂ ਮਿਲੀ ਨਹੀਂ ਤੁਹਾਨੂੰ?
ਅੰਦਰੋਂ
ਇਹ ਪ੍ਰਾਈਵੇਟ ਲੈ ਕੇ ਆਏ?
ਹਾਂਜੀ, 800 ਦੀ ਆਦੇ ਬਿੱਲ ਕੱਟੇ।
ਕਿੰਨੇ ਦੀ ਲੈ ਕੇ ਆਏ ਹੋਏ?
880 ਦੀ।
ਅੰਦਰ ਆਏ ਸੀਗੇ ਤੁਸੀਂ?
ਆਏ ਤੇ ਜੀ, ਉਰੋਂ ਮਿਲੀ ਨਹੀਂ ਹੈਗੀ। ਹੁਣ ਫੇਰ ਇੱਕ ਲਿਖੀ ਆ, ਉਰੋਂ ਲੈ ਕੇ ਜਾਨੀ ਆ ਜੇ ਮਿਲੂਗੀ।
ਹੁਣ ਫਿਰ ਲਿਖ ਕੇ ਦਿੱਤੀ ਡਾਕਟਰ ਨੇ? ਇਹ ਜਿਹੜੀ ਦਵਾਈ ਲੈ ਕੇ ਆਏ ਬਾਹਰੋਂ, ਇਹ ਡਾਕਟਰ ਲਿਖ ਕੇ ਦਿੱਤੀ?
ਹਾਂਜੀ। ਹਾਂਜੀ, ਇਹ ਲਿਖੀ ਸੀ ਡਾਕਟਰ ਨੇ, ਦਿਮਾਗ ਦੀ ਦਵਾਈ ਹੈ ਜੀ।
ਇਹ ਅੰਦਰ ਤੁਸੀਂ ਪਹਿਲਾਂ ਆ ਕੇ ਗਏ ਹੋ?
ਹਾਂਜੀ, ਆ ਕੇ ਗਈ ਹਾਂ ਮੈਂ ਉਰੋਂ, ਮੈਨੂੰ ਇੱਕ ਗੋਲੀ ਓ ਮਿਲੀ ਹੈ ਜੀ।
ਹੁਣ ਇਹ ਬਾਹਰੋਂ ਤੁਸੀਂ ਲੈ ਕੇ ਆਏ ਹੋ?
ਹਾਂਜੀ, ਇਹ ਬਾਹਰੋਂ ਲੈ ਕੇ ਆਈ ਹਾਂ ਮੈਂ।
ਤਾਂ ਇਹ ਪ੍ਰਾਈਵੇਟ ਤੋਂ ਦਵਾਈ ਲੈ ਕੇ ਆਏ ਹੋ ਤੁਸੀਂ? ਦਵਾਈ ਲੈ ਕੇ ਆਏ?
ਮਿਲੀ ਨਹੀਂ ਜੀ, ਕਹਿੰਦੇ ਬਾਹਰੋਂ ਹੀ ਮਿਲੂਗੀ ਤੁਹਾਨੂੰ।
ਕੋਈ ਵੀ ਦਵਾਈ ਨਹੀਂ ਮਿਲੀ?
ਨਾ, ਬੇਟੀ ਨੂੰ ਵੀ ਨਹੀਂ ਮਿਲੀ। ਹੋ ਗਏ 10, 5-10 ਮਿੰਟ, 10 ਮਿੰਟ ਹੋ ਗਏ ਨਾ।
ਸਾਨੂੰ ਵੀ ਨਹੀਂ ਮਿਲੀ ਕੋਈ ਦਵਾਈ, ਇੱਕ ਵੀ ਦਵਾਈ ਨਹੀਂ ਮਿਲੀ।
ਦਿਖਾਏ ਤੁਸੀਂ?
ਹਾਂਜੀ, ਜਾਏ।
ਇਹ ਕਿਹਨੇ ਲਿਖ ਕੇ ਦਿੱਤੀ? ਕੋਈ ਬਾਹਰੋਂ ਡਾਕਟਰ ਤੋਂ ਨਹੀਂ ਲਿਖਾ ਕੇ ਆਏ?
ਨਹੀਂ, ਅੰਦਰੋਂ ਤਾਂ ਜਾ ਕੇ ਆਏ ਆ, ਡਾਕਟਰ ਕੋਲ ਲਿਖਾ ਕੇ ਆਏ।
ਦਿਖਾ ਦਿਓ ਕਿੱਥੇ, ਇਹ ਨਾ ਹੋਵੇ ਬਾਹਰੋਂ ਲਿਖਾ ਕੇ ਆਏ ਹੋ।
ਆਹ ਦੇਖ ਲਓ, ਇਹ ਕਿਹਦੀ ਪਰਚੀ ਕਿਹਦੀ ਆ? ਦੇਖੋ, ਰਜਿੰਦਰਾ ਹਸਪਤਾਲ ਦੀ ਪਰਚੀ ਹੈ, ਸਕਿਨ ਵਾਲੇ ਡਾਕਟਰ ਹੈ।
ਜਿਵੇਂ ਵੇਖਦੇ ਹੋ, ਸਰਕਾਰ ਨੇ ਕਿਹਾ ਸੀ ਕਿ ਮੁਫਤ ਦਵਾਈਆਂ ਮਿਲਣਗੀਆਂ ਔਰ ਹਸਪਤਾਲ ਦੇ ਵਿੱਚ ਮੁਆਇਨਾ।
ਜੀ ਹਾਂਜੀ, ਇਹ ਵੀ ਸੁਣਿਆ ਡਾਕਟਰ ਆਪ ਲੈ ਕੇ ਆਣਗੇ, ਇਹ ਵੀ ਸੁਣਿਆ ਮੈंने। ਦਵਾਈ ਸਾਨੂੰ ਤਾਂ ਕੋਈ ਵੀ ਨਹੀਂ ਮਿਲੀ ਹੁਣ।
ਇਹ ਡਾਕਟਰ ਨੇ ਅੰਦਰ ਦੇ ਡਾਕਟਰ ਲਿਖ ਕੇ ਦਿੱਤੀ?
ਹਾਂਜੀ, ਅੰਦਰ ਬੈਠੇ ਆ, ਅਸਿਸਟੈਂਟ ਬੈਠੇ ਆ, ਡਾਕਟਰ ਡਿੰਪਲ ਚੋਪੜਾ ਦੇ ਅਸਿਸਟੈਂਟ ਹੈ।
ਕਿਹੜੇ ਡਾਕਟਰ? ਅੱਛਾ, ਉਹਨਾਂ ਇਹ ਦਵਾਈ ਅੰਦਰ ਨਹੀਂ ਮਿਲੀ?
ਹਾਂਜੀ। ਨਹੀਂ।
ਇਹ ਲੋਕ ਨੇ ਪੰਜਾਬ ਦੇ ਜਿਹੜੇ ਕਹਿ ਰਹੇ ਨੇ ਕਿ ਦਵਾਈਆਂ ਇੱਥੇ ਨਹੀਂ ਮਿਲ ਰਹੀਆਂ ਨੇ। ਇਹ ਮਹਿਲਾਵਾਂ ਨੇ ਲਾਈਨਾਂ ਦੇ ਵਿੱਚ ਲੱਗੀਆਂ ਨੇ। ਦਵਾਈ ਮਿਲੀ ਮਾਤਾ?
ਨਾ ਜੀ, ਕੁਛ ਨਹੀਂ ਮਿਲਿਆ ਹੈਗਾ ਦਵਾਈ ਤਾਂ।
ਕਾਰਨ?
ਕਹਿੰਦੇ ਆ ਨਹੀਂ ਰਹੀ ਦਵਾਈ ਇਹ।
ਆਈ ਨਹੀਂ ਰਹੀ?
ਨਾ, ਆ ਨਹੀਂ ਰਹੀ ਹੈ ਕਹਿੰਦੇ ਦਵਾਈ।
ਨੰਬਰ ਵਾਰਡ ਤੋਂ ਡਾਕਟਰ ਪ੍ਰਵਿੰਦਰ ਸਿੰਘ ਨੇ, ਉਹਨਾਂ ਨੇ ਮੈਡੀਸਨ ਲਿਖੀ ਹੈ ਜੀ। ਇਹ ਦਵਾਈ ਸਾਨੂੰ ਕੋਈ ਨਹੀਂ ਮਿਲੀ, ਮਿਲੀ ਨਹੀਂ ਨਾ।
ਕਿਉਂਕਿ ਪਹਿਲਾਂ ਮਿਲਦੀ ਸੀ ਸਾਨੂੰ, ਹੁਣ ਸਾਨੂੰ 6-7 ਮਹੀਨੇ ਹੋ ਗਏ ਮਿਲ ਨਹੀਂ ਰਹੀ ਹੈਗੀ।
ਅੰਦਰ ਨਹੀਂ ਮਿਲਦੀ?
ਨਹੀਂ, ਅੰਦਰ ਨਹੀਂ ਮਿਲ ਰਹੀ।
ਕੱਲ ਮੁੱਖ ਮੰਤਰੀ ਨੇ ਕਿਹਾ 26 ਜਨਵਰੀ ਤੱਕ ਮੁਆਇਨਾ ਕਰਾਓ ਸਾਰੀਆਂ ਦਵਾਈਆਂ।
ਕੁਛ ਨਹੀਂ ਮਿਲਿਆ ਹੈਗਾ ਜੀ ਸਾਨੂੰ, ਕੁਛ ਨਹੀਂ ਮਿਲਿਆ ਹੈਗਾ ਸਾਨੂੰ ਤਾਂ।
ਕਿੰਨੀਆਂ ਦਵਾਈਆਂ ਲਿਖੀਆਂ ਇਹ?
ਇਹ ਤਿੰਨ ਚਾਰ ਲਿਖੀਆਂ ਹੋਈਆਂ ਨੇ।
ਕਿੰਨੇ ਕੁ ਦੀਆਂ ਦਵਾਈਆਂ ਹੋਣੀਆਂ ਬਾਹਰੋਂ ਜੇ ਲਓ?
ਹੁਣ ਪਤਾ ਨਹੀਂ ਜੀ, ਇੰਨਾ ਤਾਂ ਹੁਣ ਤੇ ਬਾਹਰ ਜਾਏ ਤਾਂ ਪਤਾ ਲੱਗੂਗਾ ਨਾ।
1200 ਰੁਪਏ ਦੀ ਦਵਾਈ ਮੈਡੀਸਨ ਜੀ।
1200 ਦੀ ਦਵਾਈ?
ਹਾਂਜੀ।
ਟੈਸਟ ਵਗੈਰਾ ਕੋਈ ਕਰਾਇਆ?
ਟੈਸਟ ECG ਹੋਈ ਹੈ ਜੀ, ਉਹ 60 ਰੁਪਏ ਚ ਹੋਈ ਹੈ ਜੀ।
ਇੱਥੇ ਹੀ ਕਰਾਈ ਹੈ?
ਹਾਂਜੀ, ਇੱਥੇ ਹੀ ਕਰਾਈ ਹੈ ਜੀ।
ਮੁਫਤ ਹੋਈ ਹੈ ਨਾ?
ਨਾ ਜੀ, ਪੈਸੇ ਲੱਗੇ 60 ਰੁਪਏ।
ਪੈਸੇ ਲੱਗੇ?
ਹਾਂਜੀ, ਪੈਸੇ ਲੱਗੇ।
ਬਾਹਰ ਨਾਲੋਂ ਸਸਤੀ ਪਈ?
ਹਾਂਜੀ, ਬਾਹਰ ਨਾਲੋਂ ਸਸਤੀ ਹੈ ਜੀ।
ਤਾਂ ਇਹ ਤਸਵੀਰ ਹੈ ਜਦੋਂ ਲੋਕ ਦਵਾਈਆਂ ਲੈਣ ਦੇ ਲਈ ਪਹੁੰਚ ਰਹੇ ਨੇ। ਕੋਸ਼ਿਸ਼ ਕਰਾਂਗੇ ਕਿ ਡਿਸਪੈਂਸਰੀ ਦੇ ਇੰਚਾਰਜ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀਏ ਕਿ ਉਹ ਕੀ ਕੁਝ ਕਹਿੰਦੇ ਨੇਗੇ, ਕਿ ਉਹ ਕੁਝ ਇਸ ਦਾ ਜਵਾਬ ਦਿੰਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਦਵਾਈਆਂ ਮੁਫਤ ਕਰਾਉਣ ਦੀ ਗੱਲ, ਦਵਾਈਆਂ ਮੁਹੱਈਆ ਕਰਾਉਣ ਦੀ ਗੱਲ ਜਿਹੜੀ ਹੈ ਉਹ ਸਰਕਾਰ ਦੇ ਵੱਲੋਂ ਆਖੀ ਗਈ ਸੀ ਕਿ 26 ਜਨਵਰੀ ਤੱਕ ਪੂਰੇ ਜਿਹੜੇ ਸਰਕਾਰੀ ਹਸਪਤਾਲ ਨੇ ਉਹਨਾਂ ਦੇ ਵਿੱਚ ਦਵਾਈਆਂ ਜਿਹੜੀਆਂ ਨੇ ਉਹ ਮੁਹੱਈਆ ਕਰਾਈਆਂ ਜਾਣ। ਦਰਵਾਜ਼ਾ ਵਜਾ ਰਹੇ ਆ, ਖੋਲ ਕੋਈ ਨਹੀਂ ਰਿਹਾ, ਕਿਉਂਕਿ ਇੰਚਾਰਜ ਹੋਣੇ ਅੰਦਰ ਜੋ ਡਿਸਪੈਂਸਰੀ ਦੇ ਵਿੱਚ ਜੋ ਮੁਫਤ ਦਵਾਈਆਂ ਦਿੰਦੇ ਨੇ, ਲੇਕਿਨ ਸ਼ਾਇਦ ਹੋ ਸਕਦਾ ਕਿ ਜਵਾਬ ਤੋਂ ਭੱਜਦੇ ਹੋਣ, ਕਿ ਜਵਾਬ ਜਿਹੜਾ ਉਹ ਨਹੀਂ ਦੇਣਾ ਚਾਹੁੰਦੇ ਹੋਣ ਇਸ ਪੂਰੀਆਂ ਗੱਲਾਂ ਦਾ, ਇਸ ਪੂਰੀ ਮੁਫਤ ਦਵਾਈਆਂ ਦਾ। ਤੇ ਇੱਥੋਂ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਮ, ਦਵਾਈ ਹੈ ਨਹੀਂ ਕੀ ਤੁਹਾਡੇ ਕੋਲ? ਦਵਾਈ ਹੈ ਨਹੀਂ ਤੁਹਾਡੇ ਕੋਲ?
ਦਵਾਈ ਨਹੀਂ ਹੈਗੀ ਤੁਹਾਡੇ ਕੋਲ? ਲੋਕ ਦਵਾਈ ਮੰਗ ਰਹੇ ਨੇ, ਦਵਾਈ ਨਹੀਂ ਹੈਗੀ ਤੁਹਾਡੇ ਕੋਲ?
ਦਵਾਈ ਦੇ ਰਹੇ ਹਾਂ ਜੀ, ਜਿਹੜੀ ਹੈਗੀ ਆ ਦੇ ਰਹੇ ਹਾਂ ਸਰ।
ਸਰ ਆਓ, ਤੁਸੀਂ ਬਾਹਰ ਆਓ, ਇੱਕ ਵਾਰੀ ਗੱਲ ਕਰਨਾ ਚਾਹੁੰਦੇ ਤੁਹਾਡੇ ਨਾਲ।
ਗੱਲ ਸਰ ਜੋ ਵੀ ਐਮਐਸ ਸਾਹਿਬ ਕਰਨਗੇ ਜੀ।
ਤੁਸੀਂ ਡਿਸਪੈਂਸਰੀ ਦੇ ਇੰਚਾਰਜ ਹੋ, ਤੁਹਾਡੇ ਕੋਲ ਦਵਾਈਆਂ ਆ ਨਹੀਂ ਰਹੀ ਕੀ? ਲੋਕ ਆ ਰਹੇ ਨੇ,
ਦਵਾਈਆਂ ਆਈਆਂ ਜੀ, ਜਿਹੜੀ ਆਈਆਂ ਅਸੀਂ ਦੇ ਰਹੇ ਹਾਂ।
ਤਿੰਨ ਤਿੰਨ ਚਾਰ ਚਾਰ ਦਵਾਈਆਂ ਲੋਕ ਕਹਿ ਰਹੇ ਨੇ ਕਿ ਨਹੀਂ ਮਿਲ ਰਹੀਆਂ ਇੱਥੋਂ।
ਜੋ ਆਇਆ ਸਰ ਉਹ ਦੇ ਰਹੇ ਹਾਂ।
ਤੁਸੀਂ ਜਵਾਬ ਦੇਣਾ ਪਸੰਦ ਨਹੀਂ ਕਰੋਗੇ?
ਤੁਸੀਂ ਸਰ ਐਮਐਸ ਸਾਹਿਬ ਨਾਲ ਗੱਲ ਕਰ ਸਕਦੇ ਹੋ ਜੀ।
ਤੁਹਾਡੀ ਕੋਈ ਰਿਸਪੌਂਸਿਬਿਲਟੀ ਨਹੀਂ ਕੀ ਦਵਾਈਆਂ ਪਹੁੰਚ ਰਹੀ ਹੈ ਸਰ ਸਰਕਾਰ ਦੀ ਤੁਹਾਡੇ ਕੋਲ?
ਆ ਗਈਆਂ ਜੀ, ਜੋ ਆਈਆਂ ਉਹ ਅਸੀਂ ਦੇ ਰਹੇ ਹਾਂ।
ਤਾਂ ਇਹ ਸਾਫ਼ ਤੌਰ ਤੇ ਲਫ਼ਜ਼ ਹੈ, ਹਾਲਾਂਕਿ ਕੈਮਰੇ ਤੋਂ ਪਰਹੇਜ਼ ਜ਼ਰੂਰ ਕੀਤਾ ਜਾ ਰਿਹਾ ਕਿ ਦਵਾਈਆਂ ਜਿਹੜੀਆਂ ਨੇ ਜੋ ਆਈਆਂ ਨੇ ਉਹ ਦੇ ਰਹੇ ਹਾਂ। ਹਾਲਾਂਕਿ ਜੋ ਦਵਾਈਆਂ ਇਹਨਾਂ ਕੋਲ ਨਹੀਂ ਪਹੁੰਚੀਆਂ ਉਸ ਦਾ ਜ਼ਿੰਮੇਵਾਰ ਕੌਣ ਹੈ? ਜਦੋਂ ਸਰਕਾਰ ਨੇ ਇਹ ਬੋਲਿਆ ਸੀ ਕਿ ਸਰਕਾਰ ਦੀ ਜਿਹੜੀ ਸਰਕਾਰੀ ਦਵਾਈਆਂ ਨੇ ਉਹ ਜ਼ਰੂਰ ਮੁਹੱਈਆ ਕਰਾਈਆਂ ਜਾਣਗੀਆਂ, ਦਰਵਾਜ਼ਾ ਆਪਣੇ ਮੁਲਾਜ਼ਮਾਂ ਲਈ ਜ਼ਰੂਰ ਖੁੱਲ ਰਿਹਾ, ਲੇਕਿਨ ਇਸ ਦਵਾਈਆਂ ਦੇ ਸਵਾਲ ਦੇ ਉੱਪਰ ਇਹ ਦਰਵਾਜ਼ਾ ਨਹੀਂ ਖੁੱਲ ਰਿਹਾ। ਔਰ ਇਹ ਪੰਜਾਬ ਦੇ ਲੋਕ ਨੇ ਜਿਹੜੇ ਉਹ ਸਵਾਲ ਕਰ ਰਹੇ ਨੇ ਜੋ ਮੁਫਤ ਦਵਾਈਆਂ ਦੇਣ ਦਾ ਵਾਅਦਾ ਸਰਕਾਰ ਦੇ ਵੱਲੋਂ ਕੀਤਾ ਗਿਆ ਸੀਗਾ। ਕੈਮਰਾ ਪਰਸਨ ਰਵੀ ਚੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.